ਤੇ ਹਲਕਾ ਇੰਚਾਰਜ ਲਗਾਉਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਰਕਰਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਲੰਗਾਹ ਧੜੇ ਨੇ ਫਿਰ ਤੋਂ ਦਿਖਾਈ ਆਪਣੀ ਤਾਕਤ। ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ ਹਲਕਾ ਡੇਰਾ ਬਾਬਾ ਨਾਨਕ 'ਚ ਹੋਣ ਜਾ ਰਹੀ ਜਿਮਨੀ ਚੋਣ ਅਤੇ ਹਲਕਾ ਇੰਚਾਰਜ ਲਗਾਉਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪਾਰਲੀਮੈਂਟ ਬੋਰਡ ਦੇ ਚੇਅਰਮੈਨ ਬਲਵਿੰਦਰ ਸਿੰਘ ਭੰਦੂੜ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਬਜ਼ਰਵਰ ਗੁਲਜ਼ਾਰ ਸਿੰਘ ਰਾਨੀਕੇ ਵੱਲੋਂ ਪਾਰਟੀ ਵਰਕਰਾਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਮੀਟਿੰਗ ਦੀ ਖਾਸੀਅਤ ਇਹ ਰਹੀ ਕਿ ਸੁੱਚਾ ਸਿੰਘ ਲੰਗਾਹ ਧੜੇ ਨੇ ਇੱਕ ਵਾਰ ਫਿਰ ਤੋਂ ਆਪਣੀ ਤਾਕਤ ਦਿਖਾ ਦਿੱਤੀ ਅਤੇ ਡੇਰਾ ਬਾਬਾ ਨਾਨਕ ਜਿਮਨੀ ਚੋਣ ਵਿੱਚ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਸੋਨੂ ਲੰਗਾਹ ਦੀ ਉਮੀਦਵਾਰ ਨੂੰ ਲੈ ਕੇ ਚਰਚਾਵਾਂ ਦਾ ਬਾਜ਼ਾਰ ਗਰਮ ਹੋ ਗਿਆ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਦੇਖੋ ਜੀ, ਅੱਜ ਸਾਡੀ ਪਾਰਟੀ ਦੀ ਉੱਚ ਪੱਧਰੀ ਕਮੇਟੀ, ਪਾਰਲੀਮਾਨੀ ਬੋਰਡ ਜਿਹੜਾ ਬਣਿਆ ਸੀਗਾ, ਜਿਹਦੀ ਅਗਵਾਈ ਭੂੰਦੜ ਸਾਹਿਬ ਕਰ ਰਹੇ ਸੀਗੇ, ਜਿਹਦੇ ਵਿੱਚ ਮੈਂਬਰ ਸਰਦਾਰ ਗੁਲਜ਼ਾਰ ਸਿੰਘ ਰਾਣੀਕੇ ਜੀ, ਸਰਦਾਰ ਦਲਜੀਤ ਸਿੰਘ ਚੀਮਾ ਜੀ, ਉਹਦੇ ਵਿੱਚ ਗਾਬੜੀਆ ਸਾਹਿਬ ਮੈਂਬਰ, ਪ੍ਰਧਾਨ ਜੀ ਧਾਮੀ ਜੀ ਮੈਂਬਰ, ਉਹ ਸਾਰੀ ਕਮੇਟੀ ਅੱਜ ਇੱਥੇ ਆਈ ਸੀਗੀ। ਉਹਨਾਂ ਨੇ ਆ ਕੇ ਹਲਕੇ ਦੇ ਲੋਕਾਂ ਦੇ ਸੁਝਾਅ ਲਏ ਆ, ਕਿਉਂਕਿ ਹਮੇਸ਼ਾ ਇਹ ਹੋ ਜਾਂਦਾ ਸੀਗਾ ਹਲਕੇ ਦੇ, ਪਿਛਲੀ ਵਾਰ 2022 ਦੇ ਵਿੱਚ ਹੋਇਆ ਕਿ ਬਾਹਰੋਂ ਲਿਆ ਕੇ ਕੈਂਡੀਡੇਟ ਥੋਪ ਦਿੱਤਾ ਗਿਆ ਦੂਜੇ ਹਲਕੇ ਦੇ ਵਿੱਚੋਂ ਤੇ ਉਸ ਦੇ ਕਰਕੇ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਵਾਰ ਪਾਰਟੀ ਦਾ ਮਨ ਸੀਗਾ ਕਿ ਅਸੀਂ ਲੋਕਾਂ ਦੀ ਜਾ ਕੇ ਨਬਜ਼ ਟਟੋਲੀਏ ਕਿ ਹਲਕੇ ਦੇ ਲੋਕ ਕੀ ਕਹਿੰਦੇ ਆ, ਤੇ ਅੱਜ ਦੇ ਇਸ ਇਕੱਠ ਨੇ ਸਾਰਾ ਹਾਈ ਕਮਾਂਡ ਨੂੰ ਵੀ ਕਲੀਅਰ ਕਰ ਦਿੱਤਾ ਏ। ਬਾਕੀ ਜਿਹੜੀ ਬਾਈ ਇਲੈਕਸ਼ਨ ਹੈ, ਤਗੜੇ ਹੋ ਕੇ ਲੜਾਂਗੇ। ਇੱਥੇ ਜਿੱਤਾਂ ਹਾਰਾਂ ਲੜਾਈਆਂ ਬਣੀਆਂ ਰਹਿੰਦੀਆਂ ਨੇ। ਤਗੜੇ ਹੋ ਕੇ ਮੈਦਾਨ ਦੇ ਵਿੱਚ ਸਰਕਾਰ ਨਾਲ ਵੀ ਭਿੜਾਂਗੇ ਤੇ ਇਸ ਤਾਨਾਸ਼ਾਹ ਜਿਹੜਾ ਉਪ ਮੁੱਖ ਮੰਤਰੀ ਰਿਹਾ, ਇਹਦੇ ਨਾਲ ਵੀ ਭਿੜਾਂਗੇ, ਆਪਣੇ ਵਰਕਰਾਂ ਦੀ ਬਾਂਹ ਫੜਾਂਗੇ ਇਸ ਹਲਕੇ ਦੇ ਵਿੱਚ।
ਸਰ, ਖੁਸ਼ਹਾਲਪੁਰ ਸਾਹਿਬ ਇੱਥੇ ਮੀਟਿੰਗ 'ਚ ਨਹੀਂ ਪਹੁੰਚੇ, ਉਹ ਆਪਣੀ ਵੱਖਰੀ ਮੀਟਿੰਗ ਕਰਕੇ ਬੈਠੇ, ਕੀ ਕਹਿਣਾ ਚਾਹੋਗੇ?
ਮੈਂ ਚਲੋ ਕੀ ਕਹਿਣਾ ਹੈ ਜੀ, ਹਰ ਇੱਕ ਦਾ ਹੱਕ ਹੈ। ਅਸੀਂ ਜੇ ਟਿਕਟ ਨਹੀਂ ਮਿਲੀ ਤੇ ਤਾਂ ਵੀ ਅਕਾਲੀ ਆ, ਅਸੀਂ ਕਿਤੇ ਬਾਹਰ ਨਹੀਂ ਗਏ ਅੱਜ ਤੱਕ। ਮੈਂ ਤਾਂ ਇਹੀ ਗੱਲ ਕਹਿ ਸਕਦਾ ਹਾਂ ਕਿ ਅਸੀਂ ਜੇ 2022 ਚ ਨਹੀਂ ਸੀ ਮਿਲੀ, ਅਸੀਂ ਟਿਕਾ ਕੇ ਅਕਾਲੀ ਦਲ ਦੀ ਮਦਦ ਕੀਤੀ ਸੀਗੀ। ਇਸ ਕਰਕੇ ਹਰ ਇੱਕ ਦਾ ਹੱਕ ਹੈ ਟਿਕਟ ਮੰਗਣ ਦਾ, ਉਹ ਮੰਗ ਸਕਦੇ।
ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਜਿੰਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੈਂਡੀਡੇਟਾਂ ਦੇ ਫੈਸਲੇ ਆ, ਉੱਥੇ ਗਰਾਸ ਰੂਟ ਲੈਵਲ ਤੱਕ ਸਾਰੇ ਵਰਕਰ ਦੀ, ਆਗੂ ਸਾਹਿਬਾਨ ਦੀ, ਪਾਰਟੀ ਦੀ ਰਾਏ ਜਿਹੜੀ ਹੈ ਉਹ ਜ਼ਰੂਰ ਲਈ, ਕਿਉਂਕਿ ਉਹਦੇ ਨਾਲ ਜਿਹੜੇ ਬੰਦੇ ਥੱਲੇ ਕੰਮ ਕਰਦੇ ਆ, ਉਹ ਚੰਗੇ ਮਾੜੇ ਦੇ ਫਰਕ ਨੂੰ ਵੀ ਸਮਝਦੇ ਆ, ਪਾਰਟੀ ਵਾਸਤੇ ਕਿਹਦੀ ਕਿੰਨੀ ਸੇਵਾ ਹੁੰਦੀ ਹੈ ਉਸ ਨੂੰ ਵੀ ਸਮਝਦੇ ਆ, ਔਰ ਫੈਸਲਾ ਲੈਣ ਦੇ ਵਿੱਚ ਪਾਰਟੀ ਨੂੰ ਉਹਦੇ ਨਾਲ ਬਹੁਤ ਵੱਡਾ ਜਿਹੜਾ ਉਹ ਸਹੂਲਤ ਮਿਲੀ। ਇਸ ਕਰਕੇ ਹੁਣ ਚਾਰ ਬਾਈ ਇਲੈਕਸ਼ਨ ਹੈ। ਪਹਿਲਾਂ ਅਸੀਂ ਜਿਹੜੀ ਹੈ ਚੱਬੇਵਾਲ ਚ ਗਏ ਸੀ, ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਮੈਨੂੰ ਖੁਸ਼ੀ ਹੈ ਕਿ ਬਹੁਤ ਵੱਡੀ ਗਿਣਤੀ 'ਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਪਾਰਟੀ ਦੇ ਆਗੂ, ਵਰਕਰ ਸਾਰਿਆਂ ਨੇ ਆਪੋ ਆਪਣੀ ਰਾਏ ਜਿਹੜੀ ਹੈ ਜਾਤੀ ਤੌਰ ਤੇ ਵੀ ਮਿਲ ਕੇ, ਗਰੁੱਪਸ ਦੇ ਵਿੱਚ ਵੀ ਮਿਲ ਕੇ, ਔਰ ਬੜੀ ਅੱਛੀ ਡਿਸਕਸ਼ਨ ਵੀ ਸਾਰੇ ਬੋਰਡ ਦੇ ਮੈਂਬਰਾਂ ਦੇ ਨਾਲ ਕੀਤੀ ਹੈ। ਔਰ ਸਾਰੀ ਜਿਹੜੀ ਇਨਫੋਰਮੇਸ਼ਨ ਅਸੀਂ ਗਰਾਊਂਡ ਲੈਵਲ ਦੀ ਇਕੱਠੀ ਕੀਤੀ ਆ, ਉਹ ਸਾਰੀ ਦੀ ਰਿਪੋਰਟ ਬਣਾ ਕੇ ਅਸੀਂ ਪਾਰਟੀ ਦੇ ਵਿੱਚ ਰੱਖਾਂਗੇ, ਪ੍ਰਧਾਨ ਸਾਹਿਬ ਦੇ ਵੀ ਧਿਆਨ ਦੇ ਵਿੱਚ ਲਿਆਵਾਂਗੇ, ਤਾਂ ਜੋ ਜਿਹੜੇ ਫੈਸਲੇ ਆਉਣ ਵਾਲੇ ਸਮੇਂ 'ਚ ਹੋਣੇ ਆ, ਉਹ ਫੈਸਲੇ ਸਾਡੇ ਬੈਟਰ ਹੋਣ ਤੇ ਪਾਰਟੀ ਸਾਡੀ ਤਗੜੀ ਹੋਵੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਬੜੇ ਅੱਛੇ ਤਰੀਕੇ ਦੇ ਨਾਲ ਸਾਰੇ ਹੀ ਜਿੰਨੇ ਡੇਰਾ ਬਾਬਾ ਨਾਨਕ, ਕਿਉਂਕਿ ਅਕਾਲੀ ਦਲ ਇੱਥੇ ਬਹੁਤ ਸਟਰੋਂਗ ਹੈ, ਵਰਕਰ ਇੱਥੇ ਬਹੁਤ ਸਟਰੋਂਗ ਹੈ, ਔਰ ਵਰਕਰ ਦੇ ਉੱਤੇ ਜ਼ੁਲਮ ਵੀ ਇਸ ਹਲਕੇ ਦੇ ਵਿੱਚ ਬਹੁਤ ਵੱਡਾ ਹੋਇਆ, ਪਰਚੇ ਵੀ ਝੂਠੇ ਬਹੁਤ ਵੱਡੇ ਹੋਏ। ਇਸ ਕਰਕੇ ਵਰਕਰ ਚਾਹੁੰਦਾ ਜਿਹੜਾ ਕਾਂਗਰਸ ਦੇ ਖਿਲਾਫ ਵੀ ਲੜਨਾ, ਪੰਜਾਬ ਸਰਕਾਰ ਦੇ ਖਿਲਾਫ ਵੀ ਲੜਨਾ। ਤੇ ਸਾਡੀ ਵੀ ਇਹੀ ਭਾਵਨਾ ਕਿ ਅਸੀਂ ਜਿਹੜੀ ਆ ਵਰਕਰ ਦੇ ਸਾਰਿਆਂ ਦੇ ਕੋਲੋਂ ਇਨਫੋਰਮੇਸ਼ਨ ਲੈ ਕੇ ਚੰਗੀ ਸਿਲੈਕਸ਼ਨ ਜਿਹੜੀ ਆ ਉਹ ਕਰ ਸਕੀਏ। ਉਸ ਮੰਤਵ ਦੇ ਨਾਲ ਅੱਜ ਦੀਆਂ ਮੀਟਿੰਗਾਂ ਜਿਹੜੀਆਂ ਬੜੀਆਂ ਸਫਲ ਹੋਈਆਂ। ਬਿਮਾਰੀ ਤਾਂ ਛੂਤ ਦੀ ਹੈ ਕਰਕੇ ਇਹ ਸਾਰੀਆਂ ਪਾਰਟੀਆਂ ਨੂੰ ਚਿੰਤਾ ਕਰਨੀ ਚਾਹੀਦੀ ਹੈ, ਪਰ ਖੁਸ਼ੀ ਇਸ ਗੱਲ ਦੀ ਹੈ ਕਿ ਹੇਠਾਂ ਜਿਹੜਾ ਪਾਰਟੀ ਦਾ ਵਰਕਰ ਹੈ ਉਹ ਚਟਾਨ ਵਾਂਗੂ ਹੈ। ਇਸ ਕਰਕੇ ਲੀਡਰਾਂ ਦੇ ਜਿਹੜੇ ਦੋ ਚਾਰ ਦੇ ਗੱਦਾਰੀ ਕਰਨ ਨਾਲ ਨਹੀਂ ਪਾਰਟੀ ਨੂੰ ਫਰਕ ਪੈਂਦਾ, ਤਾਕਤ ਹੁੰਦੀ ਵਰਕਰ। ਵਰਕਰ ਦੇਖੋ ਸਾਰੇ ਅੱਜ ਵੀ ਚਟਾਨ ਵਾਂਗੂ ਖੜੇ ਆ, ਜਬਰ ਜ਼ੁਲਮ ਦਾ ਮੁਕਾਬਲਾ ਕਰ ਰਹੇ ਆ, ਸਰਕਾਰ ਦੀਆਂ ਜ਼ਿਆਦਤੀਆਂ ਦਾ ਮੁਕਾਬਲਾ ਕਰ ਰਹੇ ਆ। ਇਸ ਕਰਕੇ ਜਦੋਂ ਵਰਕਰ ਖੜਾ ਫਿਰ ਕੋਈ ਫਰਕ ਨਹੀਂ।